ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Vaid Gurpreet Sandhu ਫਿਰੋਜ਼ਪੁਰ ਤੋਂ। ਸਵਾਗਤ ਹੈ ਜੀ ਮੇਰੇ YouTube channel Vaid Gurpreet Sandhu F Z R ਜਾਨੀ ਕਿ ਫਿਰੋਜ਼ਪੁਰ ਤੋਂ। ਮੇਰਾ ਫੇਸਬੁੱਕ ਤੇ ਪੇਜ ਵੀ ਆ ਦੇਸੀ ਨੁਸਖੇ ਦੋ ਹਜ਼ਾਰ ਵੀਹ, ਪਹਿਲਾਂ ਦੇਸੀ ਨੁਸਖੇ ਸੀ ਉਹਦਾ ਨਾਂ, ਹੁਣ ਦੋ ਹਜ਼ਾਰ ਵੀਹ ਕੀਤਾ ਹੋਇਆ। ਸੋ ਸਵਾਗਤ ਆ ਜੀ। ਅੱਜ ਬਹੁਤ ਸਾਰੀਆਂ ਗੱਲਾਂ ਕਰਨੀਆਂ ਆ, ਕਾਫੀ ਟਾਈਮ ਬਾਅਦ ਆਪਾਂ ਇੱਕ ਵੀਡੀਓ ਪਾਉਣ ਲੱਗੇ ਆ ਅੱਜ। ਅੱਜ ਜਿਹੜੀ ਵੀਡੀਓ ਪਾਉਂਗਾ ਉਹ ਹੈਗੀ ਆ ਜੀ ਲਿਵਰ ਨਾਲ ਸੰਬੰਧਿਤ ਬਿਮਾਰੀਆਂ ਤੇ। ਸਾਡਾ ਖਾਣ ਪੀਣ ਇਦਾਂ ਦਾ ਹੋ ਗਿਆ ਕਿ ਬਹੁਤ ਸਾਰਾ ਜ਼ਹਿਰੀਲਾ ਹੋ ਗਿਆ ਖਾਣ ਪੀਣ। ਦੂਸਰੇ ਨੰਬਰ ਤੇ ਖਾਣ ਪੀਣ ਲੱਗਿਆਂ ਵੀ ਅਸੀਂ ਇਹ ਨਹੀਂ ਦੇਖਦੇ ਕਿ ਕੀ ਖਾਣ ਲੱਗੇ ਆ, ਕੀ ਨਹੀਂ ਖਾਣ ਲੱਗੇ। ਸਰਦੀ ਦੇ ਵਿੱਚ ਅਸੀਂ ਠੰਡੀਆਂ ਚੀਜ਼ਾਂ ਖਾ ਜਾਂਦੇ, ਗਰਮੀ ਦੇ ਵਿੱਚ ਅਸੀਂ ਗਰਮ ਚੀਜ਼ਾਂ ਖਾ ਜਾਂਦੇ, ਜਿਹਦੇ ਨਾਲ ਲਿਵਰ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਜਿਹਨੂੰ ਲਿਵਰ ਫੈਟੀ ਵੀ ਕਹਿ ਸਕਦੇ ਆ, ਲਿਵਰ ਐਸਡੀ ਵੀ ਕਹਿ ਸਕਦੇ ਆ। ਲਿਵਰ ਦੀਆਂ ਬਹੁਤ ਸਾਰੀਆਂ ਪ੍ਰੋਬਲਮਾਂ ਜਿਵੇਂ ਭੁੱਖ ਨਾ ਲੱਗਣੀ, ਖਾਧਾ ਪੀਤਾ ਹਜ਼ਮ ਨਾ ਹੋਣਾ, ਗੈਸ ਬਣਦੀ ਰਹਿਣੀ, ਸਾੜਾ ਪੈਂਦਾ ਰਹਿਣਾ। ਆਪਾਂ ਜਦੋਂ ਵੀ ਕੋਈ ਰੋਟੀ ਖਾਂਦੇ ਆ ਜਾਂ ਭੋਜਨ ਖਾਂਦੇ ਆ ਤਾਂ ਉਹ ਪਚਣ ਲਈ ਮੂੰਹ ਦੀ ਲਾਰ ਰਾਹੀਂ ਜਦੋਂ ਲਾਰ ਮਿਲ ਕੇ ਭੋਜਨ ਆਪਣਾ ਮਿਹਦੇ ਵਿੱਚ ਜਾਂਦਾ ਤਾਂ ਮਿਹਦਾ ਬਹੁਤ ਸਾਰੇ ਐਂਜ਼ਾਈਮ, ਐਸਿਡ ਕਹਿ ਲਈਏ, ਉਹ ਉਸ ਭੋਜਨ ਨੂੰ ਸਾੜਨ ਵਾਸਤੇ ਜਾਂ ਹਜ਼ਮ ਕਰਨ ਵਾਸਤੇ ਪਾਚਕ ਰਸ ਦਿੰਦਾ। ਜੇ ਲਿਵਰ ਦੇ ਵਿੱਚ ਪ੍ਰੋਬਲਮ ਹੋਵੇ ਤਾਂ ਉਹ ਪਾਚਕ ਰਸ ਪੂਰੇ ਨਹੀਂ ਮਿਲ ਪਾਉਂਦੇ, ਜਿਹਦੇ ਕਰਕੇ ਭੋਜਨ ਅੱਧ ਪਚਿਆ ਜਿਹੜਾ ਉਹ ਵੱਡੀ ਆਂਤੜੀ ਦੇ ਥਰੂ, ਛੋਟੀ ਆਂਤੜੀ ਦੇ ਥਰੂ ਚਲਾ ਜਾਂਦਾ, ਤਾਂ ਉਹਦੀ ਆਪਾਂ ਨੂੰ ਪ੍ਰੋਪਰ ਖੁਰਾਕ ਨਹੀਂ ਬਣ ਪਾਉਂਦੀ। ਜਦੋਂ ਉਹਦੀ ਖੁਰਾਕ ਜਾਂ ਤਾਕਤ ਨਹੀਂ ਬਣਦੀ ਤਾਂ ਜਿਹੜਾ ਉਹ ਵੇਸਟ ਪਿਆ ਆ ਉਹ ਸੜਾਂਦ ਪੈਦਾ ਕਰਦਾ, ਜਿਹਦੇ ਨਾਲ ਚੱਕਰ, ਘਬਰਾਹਟ, ਢਿੱਡ ਫੁੱਲਣਾ, ਗੈਸ ਬਣਨੀ, ਇਹੋ ਜਿਹੀਆਂ ਪ੍ਰੋਬਲਮਾਂ ਆ ਜਾਂਦੀਆਂ। ਪਤਾ ਕਿਵੇਂ ਲੱਗੇ ਕਿ ਸਾਨੂੰ ਲਿਵਰ ਦੀ ਪ੍ਰੋਬਲਮ ਆ ਜਾਂ ਸਾਡਾ ਲਿਵਰ ਐਸਡੀ ਹੋ ਗਿਆ ਜਾਂ ਫੈਟੀ ਹੋ ਗਿਆ? ਇਹ ਪਤਾ ਕਿਵੇਂ ਲੱਗੇ? ਇਹ ਪਤਾ ਲੱਗਣ ਦਾ ਬੜਾ ਸਿੱਧਾ ਜਿਹਾ ਤਰੀਕਾ, ਜਿਨ੍ਹਾਂ ਦਾ ਪੇਟ ਕਦੇ-ਕਦੇ ਐਂ ਲੱਗੇ ਕਿ ਬਿਲਕੁਲ ਠੀਕ ਆ, ਮੇਰਾ ਪੇਟ ਨਹੀਂ ਵਧਿਆ ਹੋਇਆ, ਤੇ ਕਦੇ ਐਂ ਲੱਗੇ ਕਿ ਪੇਟ ਮੇਰਾ ਫੁੱਲਿਆ ਹੋਇਆ, ਪੇਟ ਵਧਿਆ ਹੋਇਆ। ਕੁਝ ਵੀ ਖਾਣ ਤੋਂ ਬਾਅਦ ਸੱਜੇ ਖੱਬੇ ਥੋੜਾ ਜਿਹਾ ਭਾਰਾਪਣ ਫੀਲ ਹੋਵੇ ਤਾਂ ਸਮਝ ਲਓ ਲਿਵਰ ਦੀ ਪ੍ਰੋਬਲਮ ਆ। ਸਾਰਾ ਦਿਨ ਬੀਤਣ ਦੇ ਬਾਵਜੂਦ ਵੀ ਪਾਣੀ ਬਹੁਤ ਘੱਟ ਪੀਏ ਤਾਂ ਸਮਝ ਲੈਣਾ ਲਿਵਰ ਦੀ ਪ੍ਰੋਬਲਮ ਆ। ਭੁੱਖ ਨਾ ਲੱਗਣੀ ਪਰ ਜਦੋਂ ਖਾਣ ਲੱਗੀਏ ਤਾਂ ਜ਼ਿਆਦਾ ਖਾ ਜਾਣਾ, ਇਹ ਵੀ ਲਿਵਰ ਦੀ ਪ੍ਰੋਬਲਮ ਆ। ਸਾਡੀਆਂ ਮਾੜੀਆਂ ਖਾਣ ਪੀਣ ਦੀਆਂ ਆਦਤਾਂ, ਜ਼ਿੰਦਗੀ ਦੇ ਵਿੱਚ ਚਾਹ, ਸਾਰੇ ਦਿਨ ਦੇ ਵਿੱਚ ਚਾਹ ਜ਼ਿਆਦਾ ਯੂਜ਼ ਕਰਨੀ ਵੀ ਲਿਵਰ ਦੀ ਪ੍ਰੋਬਲਮ ਕ੍ਰੀਏਟ ਕਰਦੀ ਆ। ਅੱਜ ਮੈਂ ਤੁਹਾਨੂੰ ਦੋ ਨੁਸਖੇ ਦੱਸੂੰਗਾ, ਜਿਹੜੇ ਲਿਵਰ ਦੀ ਪ੍ਰੋਬਲਮ ਨਾਲ ਸੰਬੰਧਿਤ ਮਰੀਜ਼ ਹੈਗੇ ਆ ਉਹ ਘਰੇ ਬੈਠੇ ਹੀ ਇਹ ਦਵਾਈ ਬਣਾ ਲੈਣ। ਆਮ ਜਿਹੜੀਆਂ ਚੀਜ਼ਾਂ ਆ ਜਿਹੜੀਆਂ ਸਾਨੂੰ ਘਰੇ ਵੀ ਮਿਲ ਜਾਂਦੀਆਂ, ਆਲੇ ਦੁਆਲੇ ਸੌਖੀਆਂ ਮਿਲ ਜਾਂਦੀਆਂ।
ਤਾਂ ਲਿਵਰ ਦੀ ਗਰਮੀ ਲਈ ਤੇਜ਼ਾਬ ਬਣਦਾ ਹੋਵੇ, ਖਾਧਾ ਪੀਤਾ ਨਹੀਂ ਲੱਗਦਾ, ਚੱਕਰ ਆਉਂਦੇ ਆ, ਘਬਰਾਹਟ ਹੁੰਦੀ ਆ, ਚਿੱਤ ਕੱਚਾ ਕੱਚਾ ਹੋਇਆ ਰਹਿੰਦਾ, ਭੁੱਖ ਨਹੀਂ ਲੱਗਦੀ, ਕੁਝ ਵੀ ਖਾਣ ਤੋਂ ਬਾਅਦ ਫੂਡ ਪਾਈਪ ਜਿਹੜੀ ਉਹ ਤੇਜ਼ਾਬ ਨਾਲ ਭਰ ਜਾਂਦੀ ਆ, ਜਲਨ ਹੁੰਦੀ ਰਹਿੰਦੀ ਆ, ਰਾਤ ਨੂੰ ਜਿਹੜੀ ਉਹ ਜਲਨ ਹੁੰਦੀ ਰਹਿੰਦੀ ਆ, ਚੰਗੀ ਤਰ੍ਹਾਂ ਨੀਂਦ ਨਹੀਂ ਆਉਂਦੀ, ਤਾਂ ਉਹਦੇ ਲਈ ਮੈਂ ਤੁਹਾਨੂੰ ਦੋ ਨੁਸਖੇ ਜਿਹੜੇ ਬਹੁਤ ਹੀ ਰਾਮਬਾਣ ਲਿਖਾਊਂਗਾ। ਕਾਪੀ ਪੈਨ ਨੇੜੇ ਕਰ ਲਓ, ਆਪਾਂ ਨੁਸਖੇ ਲਿਖਦੇ ਹਾਂ। ਲਿਵਰ ਲਈ ਜਾਂ ਪੇਟ ਲਈ ਦੋਨੇ ਨੁਸਖੇ ਬਹੁਤ ਸਰਵਸ਼੍ਰੇਸ਼ਟ ਆ, ਪੁਰਾਣੇ ਗ੍ਰੰਥਾਂ ਦੇ ਆ। ਜ਼ਿਆਦਾਤਰ ਵੈਦ ਜਿਹੜੇ ਉਹ ਇਹ ਨੁਸਖੇ ਬਣਾਉਂਦੇ ਆ। ਬਹੁਤ ਸਾਰੇ ਵੈਦ ਆ ਜਿਹੜੇ ਇਹ ਇਹ ਦੱਸਦੇ ਵੀ ਆ। ਬਹੁਤ ਸਾਰੇ ਮੇਰੇ ਵੀਰਾਂ ਨੇ YouTube ਦੇ ਜਾਂ Facebook ਦੇ ਮਾਧਿਅਮ ਰਾਹੀਂ ਇਹ ਨੁਸਖੇ ਦੱਸੇ ਵੀ ਆ, ਕਿਉਂਕਿ ਇਹ ਬਹੁਤ ਪੁਰਾਣੇ ਨੁਸਖੇ ਆ। ਸਾਡੇ ਪੀੜ੍ਹੀ ਦਰ ਪੀੜ੍ਹੀ ਸਾਡੇ ਦਾਦੇ ਪੜਦਾਦੇ ਵਡੇਰੇ ਇਹ ਦਵਾਈਆਂ ਜਿਹੜੀਆਂ ਇੱਕ ਦੇਸੀ ਟੋਟਕੇ ਦੇ ਰੂਪ ਵਿੱਚ ਘਰੇ ਵਰਤਦੇ ਰਹੇ ਆ। ਸੋ ਸਾਡਾ ਵੀ ਫਰਜ਼ ਬਣਦਾ ਕਿ ਇਹ ਪੀੜ੍ਹੀ ਦਰ ਪੀੜ੍ਹੀ ਅੱਗੇ ਆਪਣੇ ਬੱਚਿਆਂ ਨੂੰ, ਉਸ ਤੋਂ ਅੱਗੇ ਬੱਚਿਆਂ ਨੂੰ ਇਹ ਨੁਸਖੇ ਦਿੱਤੇ ਜਾਣ। ਗਰਮੀ ਲਈ ਜਿਨ੍ਹਾਂ ਨੂੰ ਧਾਂਤ ਪੈਂਦੀ ਆ, ਵੀਰਜ ਦੇ ਪਿਸ਼ਾਬ ਦੇ ਨਾਲ ਵੀਰਜ ਆਉਂਦਾ, ਜਦੋਂ ਟਾਇਲਟ ਜਾਂਦੇ ਵੀਰਜ ਆਉਂਦਾ, ਜਦੋਂ ਸਵੇਰ ਪਹਿਲਾ ਪਿਸ਼ਾਬ ਕਰਦੇ ਆ ਉਹਦਾ ਰੰਗ ਪੀਲਾ ਹੁੰਦਾ ਤੇ ਗਾੜਾ ਹੁੰਦਾ, ਲੱਤਾਂ ਬਾਹਾਂ ਖੁੱਸਦੀਆਂ ਰਹਿੰਦੀਆਂ, ਢੂਈ ਖੁੱਸਦੀ ਰਹਿੰਦੀ ਆ, ਕੱਛਾ ਹਰ ਸਮੇਂ ਗਿੱਲਾ ਰਹਿੰਦਾ, ਤਾਂ ਉਹਨਾਂ ਨੂੰ ਵੀ ਲਿਵਰ ਦੀ ਪ੍ਰੋਬਲਮ ਦੇ ਨਾਲ ਨਾਲ ਗਰਮੀ ਵੀ ਆ। ਸੋ ਇਹ ਦੋ ਥਾਵਾਂ ਤੇ ਇਹ ਨੁਸਖੇ ਜਿਹੜੇ ਬਹੁਤ ਵਧੀਆ ਕੰਮ ਕਰਨਗੇ। ਸੋ ਪਹਿਲਾ ਨੁਸਖਾ ਆਪਾਂ ਨੋਟ ਕਰ ਲਓ। ਸਭ ਤੋਂ ਪਹਿਲਾਂ ਚਾਹੀਦੀ ਆਪਾਂ ਨੂੰ ਤਬਾਸ਼ੀਰ ਦਸ ਗ੍ਰਾਮ। ਇੱਕ ਬੰਦੇ ਦਾ ਨੁਸਖਾ ਦੱਸਦਾ, ਉਹਨੂੰ ਤੁਸੀਂ ਜ਼ਿਆਦਾ ਮਾਤਰਾ 'ਚ ਬਣਾਉਣਾ ਚਾਹੋ ਤਾਂ ਜ਼ਿਆਦਾ ਮਾਤਰਾ 'ਚ ਬਣਾ ਲਿਓ ਜੀ। ਦਸ ਗ੍ਰਾਮ ਤਬਾਸ਼ੀਰ ਨੁਕਰਾ। ਹੁਣ ਤਬਾਸ਼ੀਰ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਚਿੱਟੀ ਹੁੰਦੀ ਆ, ਜਿਵੇਂ ਕਹਿ ਲਈਏ ਆਪਣਾ ਮਿਸ਼ਰੀ ਹੁੰਦੀ ਆ, ਛੋਟੀ ਛੋਟੀ ਚੌਰਸ ਖੰਡ ਵਰਗੀ ਚਿੱਟੀ ਚਿੱਟੀ। ਇੱਕ ਤਬਾਸ਼ੀਰ ਉਹ ਹੁੰਦੀ, ਉਹ ਸਿੰਥੈਟਿਕ ਤਬਾਸ਼ੀਰ ਹੁੰਦੀ ਆ, ਯਾਨੀ ਕਿ ਬਣਾਈ ਹੋਈ। ਉਹਨੂੰ ਤੁਸੀਂ ਜਦੋਂ ਮੂੰਹ ਨਾਲ ਲਾਓਗੇ ਤੇ ਜੀਭ ਜਿਹੜੀ ਨਾਲ ਚੁੰਬੜੂਗੀ, ਉਹ ਤਬਾਸ਼ੀਰ ਸਹੀ ਨਹੀਂ ਹੈਗੀ, ਤਾਂ ਆਪਾਂ ਉਹ ਨਹੀਂ ਲੈਣੀ, ਆਪਾਂ ਅਸਲੀ ਤਬਾਸ਼ੀਰ ਲੈਣੀ ਆ। ਉਹਨੂੰ ਬੰਸਲੋਚਨ ਕਹਿ ਦਿੰਦੇ ਆ, ਬਾਂਸ ਦੇ ਵਿੱਚ ਉਹ ਬਣਦੀ ਆ, ਉਹ ਕੁਦਰਤੀ ਰੂਪ ਵਿੱਚ ਹੁੰਦੀ ਆ, ਉਹ ਮਿੱਟੀ ਵਾਂਗੂ ਉਹਦੀ ਭੁਰਭੁਰੀ ਹੁੰਦੀ ਆ, ਪਾਊਡਰ ਫਾਰਮ 'ਚ ਵੀ ਹੁੰਦੀ ਆ ਤੇ ਡਲੀਆਂ ਵੀ ਹੁੰਦੀਆਂ। ਸੋ ਦਸ ਗ੍ਰਾਮ ਤਬਾਸ਼ੀਰ ਨੁਕਰਾ ਅਸਲੀ, ਦਸ ਗ੍ਰਾਮ ਹੀ ਲੈਣੀ ਆਪਾਂ ਨਿੱਕੀ ਲਾਚੀ ਦਾ ਪਾਊਡਰ, ਦਸ ਗ੍ਰਾਮ ਲੈਣੀ ਆਪਾਂ ਗਲੋ ਸੱਤ। ਪਿਛਲੀ ਵੀਡੀਓ ਦੇ ਵਿੱਚ ਮੈਂ ਗਲੋ ਦਾ ਸੱਤ ਬਣਾਉਣ ਦਾ ਵੀ ਤਰੀਕਾ ਦੱਸਿਆ ਸੀਗਾ, ਮੇਰੇ ਦੇਸੀ ਨੁਸਖੇ ਪੇਜ ਤੇ ਵੀ ਪਿਆ। ਤਾਂ ਗਲੋ ਸੱਤ ਬਣਾਉਣ ਦਾ ਸਿੱਧਾ ਜਿਹਾ ਤਰੀਕਾ ਕਿ ਗਲੋ ਲੈ ਲੈਣੀ ਹੈ ਬਾਬਾ ਸਾਰੀ, ਉਹਨੂੰ ਕੁੱਟ ਕੇ ਪਾਣੀ 'ਚ ਭਿਉਂ ਲੈਣਾ, ਚੰਗੀ ਤਰ੍ਹਾਂ ਇੱਕ ਦੋ ਦਿਨ ਭਿੱਜੀ ਰਹੇ, ਉਸ ਤੋਂ ਬਾਅਦ ਪਾਣੀ ਨੂੰ ਉਬਾਲਣਾ, ਚੰਗੀ ਤਰ੍ਹਾਂ ਉਬਾਲ ਕੇ ਉਹਨੂੰ ਇੱਦਾਂ ਮਲ ਕੇ ਬਾਹਰ ਕੱਢ ਦੇਣਾ ਨਿਚੋੜ ਕੇ। ਫਿਰ ਉਹ ਪਾਣੀ ਨੂੰ ਪੁਣ ਕੇ ਤੁਸੀਂ ਉਹ ਪਾਣੀ ਨੂੰ ਓਨਾ ਚਿਰ ਉਬਾਲਣਾ ਆ ਜਿੰਨਾ ਚਿਰ ਥੱਲੇ ਉਹ ਵਾਈਟ ਪਦਾਰਥ ਬਚਦਾ ਨਹੀਂ, ਤੇ ਉਹ ਲੇਵੀ ਜਿਹੀ ਬਚ ਜੂਗੀ। ਉਹਨੂੰ ਜਦੋਂ ਤੁਸੀਂ ਥੋੜ੍ਹਾ ਜਿਹਾ ਹੋਰ ਗਰਮ ਕਰਕੇ ਪਾਣੀ ਡਾ ਕੇ ਉਹਨੂੰ ਲੇਵੀ ਨੂੰ ਸੁਕਾ ਦਿਆਂਗੇ ਆਪਾਂ, ਤਾਂ ਉਹ ਗਲੋ ਦਾ ਸੱਤ ਬਣ ਗਿਆ। ਬਾਜ਼ਾਰੋਂ ਮਿਲ ਜਾਂਦਾ, ਤੁਸੀਂ ਉਹ ਬਣਿਆ ਬਣਾਇਆ ਵੀ ਲੈ ਸਕਦੇ ਹੋ। ਦਸ ਗ੍ਰਾਮ ਤੁਸੀਂ ਗਲੋ ਦਾ ਸੱਤ ਲੈਣਾ, ਦਸ ਗ੍ਰਾਮ ਤਬਾਸ਼ੀਰ ਨੁਕਰਾ ਅਸਲੀ, ਦਸ ਗ੍ਰਾਮ ਤੁਸੀਂ ਲੈਣਾ ਆ ਨਿੱਕੀ ਲਾਚੀ, ਤਿੰਨ ਗ੍ਰਾਮ ਲੈਣਾ ਭੀਮ ਸੈਨੀ ਕਪੂਰ, ਦੋ ਗ੍ਰਾਮ ਲੈਣੀ ਆ ਬੰਗ ਭਸਮ ਤੇ ਦੋ ਗ੍ਰਾਮ ਕਾਮਦੂਤਾ ਰਸ। ਦੋ ਗ੍ਰਾਮ ਕਾਮਦੂਤਾ ਰਸ, ਦੋ ਗ੍ਰਾਮ ਬੰਗ ਭਸਮ, ਤਿੰਨ ਗ੍ਰਾਮ ਭੀਮ ਸੈਨੀ ਕਪੂਰ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਘੱਟੋ ਘੱਟ ਇੱਕ ਘੰਟਾ ਖਰਲ ਕਰਨਾ, ਬਿਲਕੁਲ ਖਰਲ ਕਰਨਾ, ਭਾਵੇਂ ਪਾਊਡਰ ਫਾਰਮ 'ਚ ਆ, ਪਰ ਇੱਕ ਘੰਟਾ ਲਗਾਤਾਰ ਇਹਨੂੰ ਖਰਲ ਕਰਕੇ ਤਾਂ ਇਹ ਇਹ ਦਵਾਈ ਤਿਆਰ ਹੋ ਗਈ। ਇਹਨੂੰ ਤੁਸੀਂ ਜਾਂ ਤਾਂ ਦੋ ਦੋ ਗ੍ਰਾਮ ਦੀਆਂ ਪੁੜੀਆਂ ਬਣਾ ਲਓ, ਨਹੀਂ ਇਹਨੂੰ ਤੁਸੀਂ ਕੱਚ ਦੀ ਕਿਸੇ ਸ਼ੀਸ਼ੀ 'ਚ ਪਾ ਕੇ ਰੱਖ ਲਓ, ਚਮਚੇ ਦੀ ਪਿਛਲੀ ਡੰਡੀ ਤੇ ਚੜ੍ਹਾ ਕੇ, ਜਿਵੇਂ ਆਪਾਂ ਕਹਿ ਲਈਏ ਬੱਗੇ ਛੋਲਿਆਂ ਦੇ ਦਾਣੇ ਜਿੰਨੀ, ਇਹ ਤੁਸੀਂ ਖਾਲੀ ਪੇਟ ਕੱਚੀ ਲੱਸੀ ਨਾਲ ਲੈ ਲਓ, ਖੱਟੀ ਲੱਸੀ ਨਾਲ ਲੈ ਲਓ, ਦਹੀਂ ਦੇ ਵਿੱਚ ਮਿਕਸ ਕਰਕੇ ਲੈ ਲਓ। ਤਾਂ ਜਿਹੜੀ ਕੱਚੀ ਲੱਸੀ ਨਾਲ ਇਹ ਬਹੁਤ ਸਰਵਸ਼੍ਰੇਸ਼ਟ ਆ, ਬਹੁਤ ਹੀ ਵਧੀਆ। ਜਦੋਂ ਤੁਸੀਂ ਲਾਓਗੇ ਤੁਹਾਡੇ ਕਾਲਜੇ 'ਚ ਠੰਡ ਪੈ ਜਾਏਗੀ, ਪੇਟ ਤੱਕ ਠੰਡ ਪੈ ਜਾਏਗੀ, ਲਿਵਰ ਦੀ ਪ੍ਰੋਬਲਮ ਬਹੁਤ ਜਲਦੀ ਠੀਕ ਹੋ ਜਾਏਗੀ। ਲਗਾਤਾਰ ਇਸ ਨੂੰ ਤੁਸੀਂ ਵੀਹ ਦਿਨ ਖਾਲੀ ਪੇਟ ਸਵੇਰੇ ਤੇ ਸ਼ਾਮ ਨੂੰ ਰੋਟੀ ਤੋਂ ਦੋ ਘੰਟੇ ਪਹਿਲਾਂ ਖਾਲੀ ਪੇਟ ਹੋਵੇ, ਕੁਛ ਖਾਧੇ ਨੂੰ ਇੱਕ ਘੰਟਾ ਹੋ ਜੇ ਤੇ ਇਸ ਦਵਾਈ ਤੋਂ ਘੰਟਾ ਦੋ ਘੰਟਿਆਂ ਬਾਅਦ ਹੀ ਖਾਣਾ। ਇੱਦਾਂ ਨਹੀਂ ਕਰਨਾ ਕਿ ਚਾਹ ਪੀਤੀ ਆ ਤੇ ਬਾਅਦ ਚ ਦਵਾਈ ਦਾ ਫੱਕਾ ਮਾਰ ਲਿਆ, ਇੱਦਾਂ ਨਹੀਂ ਕਰਨਾ। ਸ਼ਾਮ ਦੀ ਦਵਾਈ ਜਿਹੜੀ ਉਹ ਖਾਲੀ ਪੇਟ ਦਾ ਮਤਲਬ ਆ ਕਿ ਘੰਟਾ ਦੋ ਘੰਟੇ ਪਹਿਲਾਂ ਕੁਛ ਖਾਧਾ ਪੀਤਾ ਹੋਵੇ, ਠੀਕ ਆ। ਜ਼ਿਆਦਾ ਵੀ ਹੋ ਜੇ ਤਾਂ ਕੋਈ ਦਿੱਕਤ ਨਹੀਂ, ਜ਼ਿਆਦਾ ਟਾਈਮ ਹੋ ਗਿਆ ਖਾਧੇ ਪੀਤੇ ਨੂੰ ਤਾਂ ਵਧੀਆ। ਕਹਿਣ ਦਾ ਮਤਲਬ ਵੀ ਇੱਕ ਘੰਟਾ ਪਹਿਲਾਂ ਤੁਸੀਂ ਦੋ ਇੱਕ ਡੇਢ ਘੰਟਾ ਪਹਿਲਾਂ ਖਾਧਾ ਪੀਤਾ ਹੋਵੇ, ਇਹ ਨਹੀਂ ਕਿ ਖਾਧਾ ਪੀਤਾ ਆਇਆ ਤੇ ਉੱਤੋਂ ਦਵਾਈ ਲੈ ਲਈ, ਇੱਦਾਂ ਨਹੀਂ ਕਰਨਾ। ਦਿਨ ਦੇ ਵਿੱਚ ਦੋ ਜਾਂ ਤਿੰਨ ਵਾਰੀ ਲੈ ਸਕਦੇ ਹੋ। ਜ਼ਿਆਦਾ ਪ੍ਰੋਬਲਮ ਆ ਕਿਸੇ ਨੂੰ, ਐਸਿਡ ਦੀ ਪ੍ਰੋਬਲਮ ਆ, ਗਰਮੀ ਦੀ ਪ੍ਰੋਬਲਮ ਆ, ਲਿਵਰ ਦੀ ਪ੍ਰੋਬਲਮ ਆ, ਤੇ ਉਹ ਫੈਟੀ ਲਿਵਰ ਆ, ਐਸਿਡ ਲਿਵਰ ਆ, ਤੇ ਉਹ ਇਸ ਨੂੰ ਤਿੰਨ ਵਾਰੀ ਦਿਨ 'ਚ ਲੈ ਸਕਦਾ, ਚਾਰ ਵਾਰੀ ਵੀ ਲੈ ਸਕਦਾ। ਕਾਲਾ ਪੀਲੀਆ ਆ ਜਾਂ ਜਿਹੜਾ ਸਿੰਪਲ ਪੀਲੀਆ ਆ, ਉਹਦੇ ਵਿੱਚ ਵੀ ਤੁਸੀਂ ਇਹ ਖੱਟੀ ਲੱਸੀ ਨਾਲ, ਚਾਟੀ ਦੀ ਖੱਟੀ ਲੱਸੀ ਨਾਲ ਪਤਲੀ ਕਰਕੇ ਉਹਦੇ ਨਾਲ ਤੁਸੀਂ ਦਿਨ 'ਚ ਤਿੰਨ ਚਾਰ ਵਾਰੀ ਲਓ, ਤਾਂ ਇਹ ਲਿਵਰ ਦੀ ਪ੍ਰੋਬਲਮ ਤੁਹਾਡੀ ਇਹ ਨੱਬੇ ਨਹੀਂ, ਸੌ ਨਹੀਂ, ਦੋ ਸੌ ਪਰਸੈਂਟ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਠੀਕ ਹੋ ਜਾਏਗੀ।
ਸੋ ਇੱਕ ਨੁਸਖਾ ਇਹ ਸੀ। ਇਹ ਨੁਸਖਾ ਬਹੁਤ ਪੁਰਾਣਾ ਆ, ਬਹੁਤ ਹੀ ਕਹਿ ਲਈਏ ਪਿਓ ਦਾਦਿਆਂ ਦਾ, ਦਾਦਿਆਂ ਪੜਦਾਦਿਆਂ ਦਾ, ਜਿਹੜੇ ਵਡੇਰੇ ਸਾਡੇ ਵੈਦ ਸੀ ਉਹਨਾਂ ਦਾ ਇਹ ਤਜਰਬੇ ਚੋਂ ਨਿਕਲਿਆ ਹੋਇਆ। ਸੋ ਇਹਨੂੰ ਤੁਸੀਂ ਬਣਾਓ ਘਰੇ, ਨਾਰਮਲ ਆ, ਬਣਾ ਕੇ ਰੱਖੋ। ਜਦੋਂ ਵੀ ਕਿਸੇ ਨੂੰ ਪੇਟ ਦੀ ਪ੍ਰੋਬਲਮ ਆ, ਪੇਟ ਫੁੱਲ ਗਿਆ ਆ, ਗੈਸ ਬਣਦੀ ਆ, ਐਸਡ ਬਣਦਾ, ਤਾਂ ਦੋ ਚੁਟਕੀਆਂ ਲੱਸੀ, ਕੱਚੀ ਲੱਸੀ ਨਾਲ ਲੈ ਲਓ, ਤਾਂ ਪੰਜਾਂ ਦਸਾਂ ਮਿੰਟਾਂ 'ਚ ਹੀ ਆਰਾਮ ਆ ਜਾਊਗਾ। ਜੇ ਕੋਈ ਬੱਚੇ ਨੂੰ ਪ੍ਰੋਬਲਮ ਆ ਤਾਂ ਉਹ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ, ਸਮਝ ਲਓ ਮੱਕੀ ਦੇ ਦਾਣੇ ਜਿੰਨੀ ਉਹਨੂੰ ਦਿਓ ਬੱਚੇ ਨੂੰ, ਤਾਂ ਉਹ ਉਹ ਤਕਰੀਬਨ ਪੰਜ ਸੱਤ ਦਿਨ ਦਿਓ, ਉਹਦੇ ਨਾਲ ਹੀ ਠੀਕ ਹੋ ਜਾਏਗਾ। ਦੂਸਰਾ ਨੁਸਖਾ ਜਿਹੜਾ ਮੈਂ ਦੱਸਣਾ ਸੀਗਾ ਕਿ ਜਿਨ੍ਹਾਂ ਨੂੰ ਗੈਸ ਬਣਦੀ ਆ, ਕਬਜ਼ ਦੀ ਪ੍ਰੋਬਲਮ ਆ, ਤਾਂ ਉਹ ਇੱਕ ਚੂਰਨ ਆਉਂਦਾ ਆ, ਪੰਚ ਸੰਕਾਰ ਚੂਰਨ, ਬਾਜ਼ਾਰੋਂ ਮਿਲ ਜਾਂਦਾ, ਕਾਫੀ ਸਾਰੀਆਂ ਬੂਟੀਆਂ ਉਹਦੇ ਵਿੱਚ ਪੈਂਦੀਆਂ ਆ। ਮੈਂ ਦੱਸਿਆ ਵੀ ਹੋਇਆ ਮੇਰੀ ਪਿਛਲੀ ਵੀਡੀਓ 'ਚ ਕਿ ਪੰਚ ਸੰਕਾਰ ਚੂਰਨ ਕਿਵੇਂ ਬਣਦਾ। ਨਹੀਂ ਤੁਸੀਂ ਬਾਜ਼ਾਰੋਂ ਪੰਚ ਸੰਕਾਰ ਚੂਰਨ ਕਹਿ ਕੇ ਬਾਜ਼ਾਰੋਂ ਲੈ ਲਓ। ਉਹ ਤੁਸੀਂ ਅੱਧਾ ਚਮਚਾ ਰਾਤ ਨੂੰ ਸੌਣ ਲੱਗੇ ਲੈਣਾ ਆ ਤੇ ਅੱਧਾ ਚਮਚਾ ਸਵੇਰੇ ਖਾਲੀ ਪੇਟ ਪਾਣੀ ਦੇ ਨਾਲ। ਤਾਂ ਪਹਿਲੇ ਇੱਕ ਦੋ ਦਿਨ ਉਹ ਪੇਟ ਤੁਹਾਡਾ ਸਾਫ਼ ਕਰੂਗਾ, ਤੁਹਾਨੂੰ ਲੂਜ਼ ਮੋਸ਼ਨ ਵੱਧ ਵੀ ਸਕਦੇ ਆ, ਤਾਂ ਉਸ ਤੋਂ ਬਾਅਦ ਸੈੱਟ ਹੋ ਜਾਏਗਾ। ਉਹ ਲਗਾਤਾਰ ਤੁਸੀਂ ਦਸ ਬਾਰਾਂ ਦਿਨ, ਪੰਦਰਾਂ ਦਿਨ ਵਰਤਣਾ, ਤਾਂ ਉਹਦੇ ਨਾਲ ਲੀਵਰ ਦੀ ਪ੍ਰੋਬਲਮ ਤੁਹਾਡੀ ਦੋ ਸੌ ਪਰਸੈਂਟ ਠੀਕ ਹੋ ਜਾਏਗੀ। ਸੋ ਜਾਂਦਾ ਜਾਂਦਾ ਮੈਂ ਬੇਨਤੀ ਕਰੂੰਗਾ ਕਿ ਮੇਰਾ ਜਿਹੜਾ YouTube channel ਆ Vaid Gurpreet Sandhu Fzr, ਯਾਨੀ ਕਿ F Z R, ਇਹਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਨਾਲ ਦੀ ਨਾਲ ਮੇਰਾ ਜਿਹੜਾ Facebook channel ਆ ਦੇਸੀ ਨੁਸਖੇ ਦੋ ਹਜ਼ਾਰ ਵੀਹ, ਉਹਨੂੰ ਵੀ ਤੁਸੀਂ ਲਾਈਕ ਕਰ ਦਿਓ, ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਆ ਜਿਹੜੀਆਂ ਉਹ ਤੁਹਾਡੇ ਤੱਕ ਪੁੱਜਦੀਆਂ ਹੋ ਸਕਣ। ਵਧੇਰੇ ਜਾਣਕਾਰੀ ਲਈ ਤੁਸੀਂ ਮੇਰੇ ਘਰ, ਮੈਂ ਹਰ ਐਤਵਾਰ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਮਰੀਜ਼ ਦੇਖਦਾ ਹਾਂ, ਤੋ ਤੁਸੀਂ ਕਿਸੇ ਵੀ ਐਤਵਾਰ ਵਾਲੇ ਦਿਨ ਮੈਨੂੰ ਮਿਲ ਸਕਦੇ ਹੋ। ਮੇਰਾ ਐਡਰੈਸ ਆ ਅਫਸਰ ਕਲੋਨੀ, ਕੋਠੀ ਨੰਬਰ ਛਿਆਲੀ, ਫਿਰੋਜ਼ਪੁਰ ਸਿਟੀ, ਨੇੜੇ ਸੀਨੀਅਰ ਸੈਕੰਡਰੀ ਸਕੂਲ ਕੁੜੀਆਂ, Shaheed Bhagat Singh stadium in the back side ਮੇਰਾ ਘਰ ਆ। ਮੈਂ ਘਰੇ ਹੀ ਹੁੰਨਾ ਆ। ਹਰ ਐਤਵਾਰ ਤੁਸੀਂ ਮੈਨੂੰ ਘਰੇ ਆ ਕੇ ਆਪਦੀ ਬਿਮਾਰੀ ਬਾਰੇ ਮੇਰੇ ਤੋਂ ਰਾਏ ਲੈ ਸਕਦੇ ਹੋ, ਸਲਾਹ ਲੈ ਸਕਦੇ ਹੋ। ਜਿੰਨੀ ਕੁ ਅਕਲ ਹੈ, ਜਿੰਨੀ ਕੁ ਮਾਲਕ ਨੇ ਸਮਰੱਥਾ ਬਖਸ਼ੀ ਆ, ਮੈਂ ਤੁਹਾਨੂੰ ਸਹੀ ਸਲਾਹ ਦੇਵਾਂਗਾ। ਬਾਕੀ ਨੰਬਰ ਕਈ ਕਹਿ ਦਿੰਦੇ ਆ ਕਿ ਨੰਬਰ ਨਹੀਂ ਦਿੰਦਾ ਜਾਂ ਨੰਬਰ, ਬ੍ਰਦਰ ਜਿਹੜਾ ਨੰਬਰ ਮੈਂ ਦਿੰਦਾ, ਇੰਨੀਆਂ ਕੁ ਕਾਲਾਂ ਆ ਜਾਂਦੀਆਂ ਕਿ ਮੇਰੇ ਕੋਲੋਂ ਆਪਣੀ ਜਿਹੜੀ ਨਿੱਜੀ ਜ਼ਿੰਦਗੀ ਦੇ ਕੰਮਕਾਰ ਆ ਉਹ ਹੋ ਹੀ ਨਹੀਂ ਪਾਉਂਦੇ।
ਸੋ ਤੁਸੀਂ ਨਿੱਜੀ ਰੂਪ ਵਿੱਚ ਆ ਕੇ, ਹਰ ਐਤਵਾਰ ਮੈਂ ਬੈਠਦਾ ਆ। ਜੇ ਕਿਤੇ ਮੈਂ ਜਾਣਾ ਹੋਊਗਾ ਤਾਂ ਮੈਂ ਦੇਸੀ ਨੁਸਖੇ ਪੇਜ ਆ ਜਿਹੜਾ ਮੇਰਾ, ਉਹਦੇ ਤੇ ਮੈਂ ਪਾ ਦਿੰਦਾ ਆ ਕਿ ਮੈਂ ਇਸ ਦਿਨ ਘਰ ਨਹੀਂ ਮਿਲਾਂਗਾ। ਬਹੁਤ ਜ਼ਿਆਦਾ ਐਮਰਜੈਂਸੀ ਹੋਵੇ ਤਾਂ ਐਤਵਾਰ ਮੈਂ ਛੱਡਦਾ ਆ, ਨਹੀਂ ਤਾਂ ਦੋ ਸੌ ਪਰਸੈਂਟ ਮੈਂ ਐਤਵਾਰ ਨਹੀਂ ਛੱਡਦਾ। ਤੁਸੀਂ ਬਿਨਾਂ ਫੋਨ ਕੀਤਿਆਂ ਕਿਸੇ ਵੀ ਐਤਵਾਰ, ਜੇ ਮੈਂ ਫੇਸਬੁੱਕ ਦੇ ਪੇਜ ਤੇ ਨਹੀਂ ਪਾਇਆ ਕਿ ਮੈਂ ਇਸ ਦਿਨ ਘਰ ਨਹੀਂ ਮਿਲਾਂਗਾ, ਤਾਂ ਤੁਸੀਂ ਉਹ ਪੇਜ ਨੂੰ ਦੇਖ ਕੇ ਤਾਂ ਦੋ ਸੌ ਪਰਸੈਂਟ ਹਰ ਐਤਵਾਰ ਮੈਂ ਘਰ ਹੁੰਨਾ। ਤੁਸੀਂ ਘਰੇ ਆ ਕੇ ਆਪਣੀ ਬਿਮਾਰੀ ਨਾਲ ਰਿਲੇਟਡ ਮੇਰੇ ਕੋਲੋਂ ਸਲਾਹ ਲੈ ਸਕਦੇ ਹੋ, ਦਵਾਈ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।